ਅੱਜ ਮੈਂ ਤੁਹਾਨੂੰ ਦੱਸਾਂਗਾ ਕੁਝ ਵੈਬਸਾਈਟਸ ਜਿਨ੍ਹਾਂ ਉੱਤੇ ਜਾ ਕੇ ਤੁਸੀਂ ਖੁਦ ਜੌਬ ਆਫਰ ਅਪਲਾਈ ਕਰ ਸਕਦੇ ਜੀ, ਤੇ ਜੇ ਤੁਹਾਨੂੰ ਜੌਬ ਆਫਰ ਉੱਥੋਂ ਮਿਲ ਜਾਂਦੀ ਹੈ ਤੇ ਦੋ, ਤਿੰਨ, ਚਾਰ ਲੱਖ ਦੇ ਵਿੱਚ ਤੁਹਾਡਾ ਜਿਹੜਾ ਵੀਜ਼ਾ ਉਹ ਲੱਗ ਜਾਏਗਾ। ਲਓ ਜੀ, ਕੱਲ ਤੋਂ ਸ਼ੁਰੂ ਹੋਣ ਜਾ ਰਿਹਾ ਨਿਊਜ਼ੀਲੈਂਡ ਦਾ ਸੀਜ਼ਨਲ ਵੀਜ਼ਾ, ਜਿਹਦੇ ਵਿੱਚ ਦੋ ਕੈਟਾਗਰੀਆਂ ਨੇ, ਵਰਕ ਫੋਰ ਸੀਜ਼ਨਲ ਵੀਜ਼ਾ ਤਿੰਨ ਸਾਲ ਤੇ ਪੀਕ ਸੀਜ਼ਨਲ ਵੀਜ਼ਾ ਇੱਕ ਸਾਲ। ਸੋ ਅੱਜ ਮੈਂ ਤੁਹਾਨੂੰ ਦੱਸਾਂਗਾ ਕੁਝ ਵੈਬਸਾਈਟਸ ਜਿਨ੍ਹਾਂ ਉੱਤੇ ਜਾ ਕੇ ਤੁਸੀਂ ਖੁਦ ਜੌਬ ਆਫਰ ਅਪਲਾਈ ਕਰ ਸਕਦੇ ਜੀ, ਤੇ ਜੇ ਤੁਹਾਨੂੰ ਜੌਬ ਆਫਰ ਉੱਥੋਂ ਮਿਲ ਜਾਂਦੀ ਹੈ ਤੇ ਦੋ, ਤਿੰਨ, ਚਾਰ ਲੱਖ ਦੇ ਵਿੱਚ ਤੁਹਾਡਾ ਜਿਹੜਾ ਵੀਜ਼ਾ ਉਹ ਲੱਗ ਜਾਏਗਾ। ਬਟ ਥੋੜਾ ਜਿਹਾ ਜੇ ਵੀਜ਼ੇ ਬਾਰੇ ਜਾਣ ਲਈਏ ਆਪਾਂ, ਤੇ ਜਿਹੜਾ ਤਿੰਨ ਸਾਲ ਦਾ ਵੀਜ਼ਾ ਹੈ, ਵਰਕ ਜਿਹੜਾ global work force seasonal visa, ਉਹ ਤਿੰਨ ਸਾਲ ਦਾ ਹੈ। ਤਿੰਨ ਸਾਲ ਦੇ ਵਿੱਚ ਤੁਸੀਂ ਨੌਂ ਮਹੀਨੇ ਉੱਥੇ ਰਹਿਣਾ ਤੇ ਤਿੰਨ ਮਹੀਨੇ ਤੁਸੀਂ ਇੰਡੀਆ ਵਾਪਸ, ਆਪਣੇ ਦੇਸ਼ ਵਾਪਸ ਆਉਣਾ। ਜਿਹੜਾ ਇੱਕ ਸਾਲ ਦਾ ਵੀਜ਼ਾ, ਉਹਦੇ ਵਿੱਚ ਤੁਸੀਂ ਸੱਤ ਮਹੀਨੇ ਉੱਥੇ ਰੁਕ ਸਕਦੇ ਜੇ, ਤਿੰਨ ਮਹੀਨੇ ਤੋਂ ਵੱਧ ਰਹਿਣਾ ਤੇ ਜਿਹੜਾ ਤੁਹਾਨੂੰ ਆ ਉਹ ਹੈਲਥ ਇੰਸ਼ੋਰੈਂਸ ਆਪਣੀ ਲੈਣੀ ਪਏਗੀ। ਬੇਨਤੀ ਹੈ ਵੀ ਵੀਹ ਪੰਜੀ ਲੱਖ ਰੁਪਈਆ ਖਰਚ ਕੇ ਇਹ ਵੀਜ਼ਾ ਨਾ ਲਿਓ, ਕਿਸੇ ਦੀ ਠੱਗੀ ਦਾ ਸ਼ਿਕਾਰ ਨਾ ਬਣਿਓ। ਹੋ ਸਕਦਾ ਬੜੇ ਤੁਹਾਨੂੰ ਕਹਿਣਗੇ ਵੀ ਆਓ ਮੈਂ ਤੁਹਾਨੂੰ ਜੌਬ ਆਫਰ ਦਵਾ ਦਿੰਦਾ, ਹੋ ਸਕਦਾ ਤੁਹਾਨੂੰ ਵੀਜ਼ਾ ਦਵਾ ਦੇਣ। ਵੀਜ਼ਾ ਲੈਣ ਤੋਂ ਬਾਅਦ ਇਸ ਗੱਲ ਦੀ ਕੀ ਗਰੰਟੀ ਹੈ, ਜਿਹੜੇ ਬੰਦੇ ਨੂੰ ਤੁਸੀਂ ਜਾਣਦੇ ਪਛਾਣਦੇ ਨਹੀਂ, ਵੀ ਉਹ ਤੁਹਾਨੂੰ ਉੱਥੇ ਕੰਮ ਦਊਗਾ? ਤੇ ਜੇ ਕੰਮ ਦਊਗਾ ਤੇ ਤੁਹਾਨੂੰ ਤਨਖਾਹ ਪੂਰੀ ਦਊਗਾ? ਤੇਈ ਡਾਲਰ ਪੰਜਾਹ ਸੈਂਟ ਦੇ ਲਗਭਗ ਜਿਹੜਾ ਵਾ ਉਹ ਬੇਸਿਕ ਰੇਟ ਪੇ ਰੇਟ ਹੈ ਨਿਊਜ਼ੀਲੈਂਡ ਦਾ, ਤੇਈ ਡਾਲਰ ਪੰਜਾਹ ਸੈਂਟ ਇੱਕ ਘੰਟੇ ਦਾ। ਸੋ ਜੇ ਤੁਹਾਨੂੰ ਅੱਠ ਘੰਟੇ ਵੀ ਕੰਮ ਮਿਲਦਾ, ਜੇ ਕੋਈ ਬੰਦਾ ਚੰਗਾ ਮਿਲ ਜਾਂਦਾ, ਤੇ ਉਹਦੇ ਵਿੱਚੋਂ ਤੁਸੀਂ ਆਪਣੇ ਖਰਚੇ ਵੀ ਕੱਢਣੇ, ਆਪਣਾ ਰੂਮ ਰੈਂਟ, ਰੋਟੀ ਖਰਚਾ, ਆਉਣ ਜਾਣ ਦਾ ਖਰਚਾ, ਫੋਨ ਦਾ ਖਰਚਾ, ਸਾਰਾ ਕੁਝ ਕਵਰ ਕਰਨਾ। ਸੋ ਵੀਹ, ਪੰਜੀ, ਤੀਹ ਲੱਖ ਰੁਪਈਆ ਖਰਚਣ ਦਾ ਕੋਈ ਬੈਨੀਫਿਟ ਨਹੀਂ ਹੋਣਾ, ਕਿਉਂਕਿ ਇਸ ਵੀਜ਼ੇ ਦੇ ਵਿੱਚ ਕੋਈ ਪੀਆਰ ਨਹੀਂ, ਕੋਈ ਤੁਸੀਂ ਆਪਣੀ ਫੈਮਿਲੀ ਨੂੰ ਸਪਾਂਸਰ ਨਹੀਂ ਕਰ ਸਕਦੇ। ਹਾਂ, ਤੁਸੀਂ ਇਹ ਵੀਜ਼ਾ ਉੱਥੇ ਹੋਰ ਕਿਸੇ ਵੀਜ਼ੇ 'ਚ ਚੇਂਜ ਜ਼ਰੂਰ ਕਰਾ ਸਕਦੇ ਜੇ, ਬਟ ਉਹਦੇ ਵਾਸਤੇ ਫਿਰ ਪੈਸੇ ਲੱਗਣੇ ਨੇ। ਸੋ ਬੇਨਤੀ ਆ, ਮੈਂ ਆ ਥੱਲੇ ਤੁਹਾਨੂੰ ਵੈਬਸਾਈਟਸ ਮੈਂਸ਼ਨ ਕਰਤੀਆਂ ਨੇ, ਇੱਥੇ ਜਾ ਕੇ ਤੁਸੀਂ ਖੁਦ ਜੌਬ ਆਫਰ ਅਪਲਾਈ ਕਰੋ। Then ਜੇ ਤੁਹਾਨੂੰ ਕੋਈ ਉੱਥੋਂ ਜੌਬ ਆਫਰ ਮਿਲ ਜਾਂਦੀ ਹੈ ਤੇ ਤੁਸੀਂ ਆਪ ਵੀ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਤੇ ਜਾਂ ਕਿਸੇ ਐਡਵਾਈਜ਼ਰ ਕੋਲ ਦਸ, ਵੀਹ, ਪੰਜਾਹ ਹਜ਼ਾਰ ਦੇ ਕੇ ਤੇ ਆਪਣੀ ਫਾਈਲ ਜਿਹੜੀ ਉਹ ਪ੍ਰੋਸੈਸ ਕਰਵਾ ਸਕਦੇ ਜੇ। ਫਿਰ ਤੁਹਾਡੀ ਬਸ ਅੰਬੈਸੀ ਫੀਸ ਲੱਗੂਗੀ ਤੇ ਜਿਹੜਾ ਵੀ ਤੁਸੀਂ ਐਡਵਾਈਜ਼ਰ ਕੀਤਾ ਵਾ ਜਿਹੜਾ ਉਹਦਾ ਖਰਚਾ, ਬਾਕੀ ਤੁਹਾਡਾ ਮੈਡੀਕਲ ਦਾ ਜਾਂ ਪੀਸੀਸੀ, ਜਿੰਨੇ ਵੀ ਖਰਚੇ ਛੋਟੇ ਮੋਟੇ ਜਿਹੜੇ ਪਾ ਕੇ ਚਾਰ ਤਿੰਨ ਤੋਂ ਚਾਰ ਲੱਖ ਦੇ ਵਿੱਚ ਜਿਹੜਾ ਤੁਹਾਡਾ ਵੀਜ਼ਾ ਉਹ ਕੰਪਲੀਟ ਹੋ ਜਾਊਗਾ। ਸੋ ਬਚ ਕੇ ਰਹੋ, ਖੁਦ ਅਪਲਾਈ ਕਰੋ, ਕਿਸੇ ਦੀਆਂ ਗੱਲਾਂ 'ਚ ਨਾ ਆਇਓ, ਕਿਉਂਕਿ ਕਿਸੇ ਦਾ ਕੋਈ ਕਸੂਰ ਨਹੀਂ ਹੈ। ਅਸੀਂ ਆਪ ਜਾਣਾ ਹੈ ਉਹਨਾਂ ਕੋਲ ਤੇ ਜਿੰਨੇ ਸਾਨੂੰ ਸਾਰਾ ਕੰਮ ਕਰਾ ਕੇ ਦੇਣਾ, ਸਾਰਾ ਕੁਝ ਪ੍ਰੋਵਾਈਡ ਕਰਾ ਕੇ ਦੇਣਾ, ਉਹਨੇ ਵੇਖੋ ਪੈਸੇ ਤੇ ਲੈਣੇ ਲੈਣੇ, ਉਹਦਾ ਅਸੀਂ ਕਸੂਰ ਨਹੀਂ ਕੱਢ ਸਕਦੇ ਕੋਈ, ਕਿਉਂਕਿ ਉਹਨਾਂ ਦਾ ਉਹ ਕੰਮ ਆ, ਉਹਨਾਂ ਦਾ ਉਹ ਬਿਜ਼ਨਸ ਆ।
ਬਸ ਬੇਨਤੀ ਇਹੋ ਹੀ ਹੈ ਵੀ ਬਚ ਕੇ ਰਹੋ। ਕੱਲ੍ਹ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਅੱਠ ਦਸੰਬਰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਣ ਜਾ ਰਿਹਾ ਇਹ ਵੀਜ਼ਾ। ਕਰੋ ਅਪਲਾਈ, ਖੁਦ ਕਰੋ, ਆਫਰ ਲੈਟਰ ਜਿਹੜੀ ਆ ਉਹ ਅਪਲਾਈ ਕਰੋ ਇਹਨਾਂ ਵੈਬਸਾਈਟਸ ਤੇ ਜਾ ਕੇ, ਤੇ ਜੇ ਤੁਹਾਡੇ ਕਿਸਮਤ ਹੋਈ, ਤੁਹਾਡੇ ਮੁਕੱਦਰ ਹੋਏ ਤੇ ਤੁਹਾਨੂੰ ਜੋਬ ਆਫਰ ਤੋਂ ਮਿਲ ਗਈ ਤੇ ਤਿੰਨ ਚਾਰ ਲੱਖ ਦੇ ਵਿੱਚ ਤੁਹਾਡਾ ਜਿਹੜਾ ਵੀਜ਼ਾ ਉਹ ਲੱਗ ਜਾਏਗਾ। ਬਹੁਤ ਬਹੁਤ ਧੰਨਵਾਦ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਕੋਈ ਵੀਡੀਓ ਚੰਗੀ ਲੱਗੀ ਤਾਂ। ਸਤਿ ਸ਼੍ਰੀ ਅਕਾਲ।